karamjit anmol ਦਾ ਮਿੰਟੂ ਜੀ ਇੱਕ ਹੋਰ ਵੀ ਰੌਲਾ ਪਿਆ ਹੋਇਆ, ਉੱਪਰ ਵੀ ਇੱਕ ਵੀਰ ਨੇ ਕਮੈਂਟ ਕੀਤਾ ਸੀ, ਕਹਿੰਦੇ ਉਹ ਗੱਲ ਕਰਿਓ।
ਫਰੀਦਕੋਟ ਜੀ,
ਹਾਂਜੀ ਹਾਂਜੀ। ਤਾਂ ਉਹ ਕਹਿੰਦੇ ਸੀਗੇ ਸਵਾਲ ਸਵੂਲ ਪੁੱਛੇ ਸੀਗੇ ਜੀ, ਇੱਕ ਵੀਰ ਕਹਿੰਦੇ ਕਿ ਸਵਾਲ ਪੁੱਛਣ ਵਾਲੇ।
ਮੜਾਕ ਆ ਜੈਤੋਂ ਵਾਲੀ ਸਾਈਡ ਪਿੰਡ ਹੈ ਨਾ।
ਹਾਂਜੀ ਜੀ। ਤਾਂ ਉੱਥੇ ਸਵਾਲ ਵਗੈਰਾ ਪੁੱਛੇ ਸੀ ਉਹਨਾਂ ਨੇ, ਸਵਾਲ ਵਗੈਰਾ ਪੁੱਛਣ ਵਾਲਿਆਂ ਨੂੰ ਕਹਿੰਦੇ ਕਿ ਬਾਈ ਪੁਲਿਸ ਤੰਗ ਕਰੀ ਜਾਂਦੀ ਹੈ ਬਹੁਤ ਜ਼ਿਆਦਾ ਹੁਣ, ਕਹਿੰਦੇ ਕਿ
ਪਤਾ ਨਹੀਂ ਕਿਉਂ ਆਮ ਆਦਮੀ ਪਾਰਟੀ ਇਹਨਾਂ ਚੀਜ਼ਾਂ ਨੂੰ ਨਾ ਗੌਲ ਨਹੀਂ ਰਹੀ ਕਿ ਯਾਰ ਪੰਜਾਬੀ ਬੰਦਿਆਂ ਨੂੰ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ, ਇਹ ਤੁਹਾਡੀ ਬਹੁਤ ਵੱਡੀ ਭੁੱਲ ਆ। ਮੈਨੂੰ ਸਮਝ ਨਹੀਂ ਆ ਰਹੀ ਕਿ ਆਮ ਆਦਮੀ ਪਾਰਟੀ ਇਹ ਗਲਤੀਆਂ ਵਾਰ-ਵਾਰ ਕਿਉਂ ਕਰ ਰਹੀ ਹੈ। ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ।
ਜੀ।
ਖੁੱਡੀਆਂ ਸਾਹਿਬ ਆਪਣੇ ਦਮ ਤੇ ਲੜ ਰਹੇ ਸਨ, ਸਭ ਕੁਝ ਠੀਕ ਠਾਕ ਸੀ। ਅਚਾਨਕ ਮਾਨ ਸਾਹਿਬ ਆਉਂਦੇ ਆ, ਕਿੱਕਲੀਆਂ ਪੈ ਗਈਆਂ ਨਾ।
ਕਿੱਕਲੀਆਂ ਪੈ ਗਈਆਂ ਇੱਥੇ ਆ ਕੇ।
ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਵਿਰੋਧ ਤੋਂ ਸ਼ੁਰੂ ਹੋਈ ਸੀਗੀ। ਅੱਛਾ, ਬਾਜ਼ਾਰ ਦੀ ਗੱਲ ਸੀਗੀ, ਜੇ ਆਪਾਂ ਆਈਏ ਤਾਂ ਬਾਜ਼ਾਰ ਨੂੰ ਬੰਦ ਕਰਵਾਉਣ ਨੂੰ ਲੈ ਕੇ ਜਾਂ ਜਿਹੜੀਆਂ ਉਹ ਅੱਗੇ ਤੁਹਾਨੂੰ ਪਤਾ ਚੀਜ਼ਾਂ ਖਲੋਤੀਆਂ ਹੁੰਦੀਆਂ, ਉਹਨਾਂ ਨੂੰ ਲੈ ਕੇ ਬਾਜ਼ਾਰ ਤੁਰਿਆ। ਉਹਨਾਂ ਨੇ ਆਖਿਆ ਕਿ ਤੁਸੀਂ ਸਾਡੇ ਕਾਰੋਬਾਰ ਹੀ ਬੰਦ ਕਰਵਾ ਰਹੇ ਹੋ, ਦੁਕਾਨਾਂ ਤਾਂ ਸਾਡੀਆਂ ਬੰਦ ਕਰਵਾ ਦੋਗੇ, ਸਾਡੀ ਤੇ ਦਿਹਾੜੀ ਮਰ ਜਾਏਗੀ। ਮੁੱਖ ਮੰਤਰੀ ਸਾਹਿਬ ਨੇ ਆਉਣਾ ਬਾਅਦ ਦੁਪਹਿਰ, ਤੇ ਤੁਸੀਂ ਆ ਕੇ ਪਹਿਲਾਂ ਹੀ ਕਹਿਣ ਡਏ ਹੋ ਕਿ ਸ਼ਟਰ ਸੁੱਟ ਦਿਓ, ਆਪਦਾ ਸਮਾਨ ਚੱਕੋ। ਅੱਛਾ, ਹੁਣ ਜੇ ਇਹੀ ਚੀਜ਼ ਹੁੰਦੀ ਕਿ ਬਈ ਠੀਕ ਹੈ ਜੀ, ਥੋੜ੍ਹਾ ਜਿਹਾ ਸਿਕਿਉਰਿਟੀ ਦਾ ਪਰਪਸ ਹੈ, ਸਿਕਿਉਰਿਟੀ ਦਾ ਕੰਸਰਨ ਹੈ, ਤਾਂ ਉਹਦੇ ਲਈ ਤੁਹਾਨੂੰ ਥੋੜ੍ਹਾ ਸਹਿਯੋਗ ਕਰਨਾ ਪਊਗਾ ਜੀ, ਕੋਈ ਫਾਲਤੂ ਚੀਜ਼ ਨਾ ਤੁਹਾਡੀ ਦੁਕਾਨ ਦੇ ਅੱਗੇ ਖਲੋਤੀ ਹੋਵੇ, ਕੋਈ ਜਗ੍ਹਾ ਵਾਲੀ ਹੈ ਤਾਂ ਉਹਨੂੰ ਛੱਡ ਦਿਓ। ਮਤਲਬ ਕਿ ਬਾਜ਼ਾਰ ਨੂੰ ਤੁਸੀਂ ਨਾਲ ਰੱਖ ਸਕਦੇ ਸੀ। ਉਲਟਾ ਹੋਇਆ ਕੀ ਕਿ ਬਾਜ਼ਾਰ ਉਹਨਾਂ ਨੇ ਆਖਿਆ ਕਿ ਐਸੀ ਕੀ ਤੈਸੀ, ਅਸੀਂ ਤੇ ਕਾਲੀਆਂ ਝੰਡੀਆਂ ਲੈ ਕੇ ਹੁਣ ਸਵਾਗਤ ਕਰਾਂਗੇ। ਸਿੱਟਾ ਕੀ ਨਿਕਲਿਆ? ਮਤਲਬ ਕਿ ਤੁਸੀਂ ਜੇ ਤਾਂ ਉਹਨਾਂ ਨੂੰ ਪਿਆਰ ਨਾਲ ਸਮਝਾ ਦਿੰਦੇ ਤੇ ਹੋ ਸਕਦਾ ਸੀ ਉਹ ਬਾਜ਼ਾਰ 2 ਘੰਟੇ ਬੰਦ ਵੀ ਕਰ ਦਿੰਦੇ, ਪਰ ਜਦ ਤੁਸੀਂ ਉਹਨਾਂ ਨੂੰ ਜਬਰੀ, ਸਾਡਾ ਤੇ ਮਤਲਬ ਕਿ ਕਹਿ ਲਓ ਕਿ ਜਿਹੜਾ ਕਾਰੋਬਾਰੀ ਤਬਕਾ ਉਹ ਨਹੀਂ ਡਰਦਾ, ਤਾਂ ਤੁਸੀਂ ਦੇਖ ਲਓ ਕਿ ਉਹਨਾਂ ਨੇ ਫਿਰ ਕੀ ਬਾਂਗ ਪਵਾਈ ਹੈ, ਇਹਨਾਂ ਦੀ ਚੀਕ ਪਵਾਈ ਹੈ। ਹੁਣ ਉਹਦੇ ਨਾਲ ਹੀ ਇੱਕ ਚੀਜ਼ ਹੋਰ ਵਾਪਰਦੀ ਹੈ ਕਿ ਬੋਹਾ ਦੇ ਲਾਗੇ ਇਹਨਾਂ ਦੇ ਪੁਰਾਣੇ ਵਲੰਟੀਅਰ ਸੀਗੇ, ਉਹਨਾਂ ਤੇ ਪਰਚਾ ਦਰਜ ਹੋ ਗਿਆ। ਇਹ 2-3 ਐਸੀਆਂ ਚੀਜ਼ਾਂ ਹੋਈਆਂ ਕਿ ਖੁੱਡੀਆਂ ਸਾਹਿਬ ਦੀਆਂ ਜਿਹੜੀਆਂ ਭਿੰਡੀਆਂ ਬਣ ਰਹੀਆਂ ਸੀ ਉਹਦੇ ਵਿੱਚ ਪਾਣੀ ਪੈ ਗਿਆ। ਮਤਲਬ ਕਿ ਉਹ ਲੜਾਈ ਬਣਾ ਰਹੇ ਸਨ ਚਿਹਰੇ ਦੀ, ਚਿਹਰੇ ਦੀ ਲੜਾਈ ਬਣ ਰਹੀ ਸੀਗੀ ਨਾ, ਕਿ ਇੱਕ ਪਾਸੇ ਬੀਬਾ ਬਾਦਲ ਹੈ ਜਿਹੜੇ, ਉਹ ਵੀ ਚਿਹਰੇ ਦੀ ਲੜਾਈ ਲੜ ਰਹੇ ਆ। ਤੁਸੀਂ ਦੇਖਿਆ ਹੋਣਾ ਅਕਾਲੀ ਦਲ ਦੀਆਂ ਜਾਂ ਪ੍ਰਭ,
ਬਠਿੰਡਾ 'ਚ ਹੋਰਡਿੰਗ ਜਿਹੜੇ ਦੇਖੇ ਆਪਾਂ, ਖਾਸ ਕਰ ਖੁੱਡੀਆਂ ਸਾਹਿਬ ਦਾ, ਉਹ ਇਮਾਨਦਾਰ ਸਿਆਸਤਦਾਨ ਬਸ
ਇਹ ਆਪਣੇ ਦਮ ਤੇ ਲੜ ਰਹੇ ਸਨ, ਉਹ ਆਪਣੇ ਦਮ ਤੇ ਕਿ ਮੈਂ ਆਹ ਕੀਤਾ, ਆਹ ਕੀਤਾ, ਆਹ ਕੀਤਾ, ਬਾਕੀ ਸਾਰੀਆਂ ਚੀਜ਼ਾਂ ਉਹਨਾਂ ਨੇ ਵੀ ਛੱਡੀਆਂ ਹੋਈਆਂ ਨੇ। ਜ਼ਿਆਦਾ ਪਾਰਟੀ ਦਾ ਜਾਂ ਨੀਤੀਗਤ ਜੋ ਵੀ ਹੈਗੇ ਨੇ ਜਾਂ ਪਰਸਨਲ ਇੱਕ ਦੂਜੇ ਤੇ, ਉਹ ਉਹਨਾਂ ਚੀਜ਼ਾਂ ਤੋਂ ਗੁਰੇਜ਼ ਕਰਕੇ ਸਿਰਫ ਇਹ ਕਹਿ ਰਹੇ ਕਿ ਮੈਂ ਬਈ ਤੁਹਾਡੇ ਵਾਸਤੇ ਆ ਕੁਛ ਕੀਤਾ ਬਠਿੰਡੇ ਜੇ ਹੱਕ ਦਾ।
ਜੀ।
ਉਧਰੋਂ ਖੁੱਡੀਆਂ ਸਾਹਿਬ ਮਤਲਬ ਕਿ ਹਾਂ ਬਾਈ ਜਗਦੇਵ ਸਿੰਘ ਖੁੱਡੀਆਂ ਦੀ ਵਿਰਾਸਤ ਹੈ ਜੀ, ਤਾਂ ਮਤਲਬ ਕਿ ਉਹ ਚਿਹਰਿਆਂ ਦੀ ਜਿਹੜੀ ਲੜਾਈ ਬਣੀ ਸੀਗੀ, ਉਹ ਸਿਰਫ ਤੇ ਸਿਰਫ ਇਸ ਕਰਕੇ ਖੇਮਟੀ ਹੋ ਗਈ। ਹੁਣ ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਵੇਖੋਗੇ ਤਾਂ ਜੈਤੋ ਵਾਲਾ ਮਾਮਲਾ ਜੁੜ ਗਿਆ ਨਾਲ। ਹੁਣ ਜੈਤੋ ਵਾਲਾ ਜੁੜਿਆ ਤੇ ਨਾਲ ਫਿਰ ਉਹ ਟਾਂਡੇ ਵਾਲੀ ਵੀ ਘਟਨਾ ਯਾਦ ਆ ਗਈ ਕਿ ਉੱਥੇ ਵੀ ਇਸ ਤਰ੍ਹਾਂ ਕਥਿਤ ਤੌਰ ਤੇ ਦੋਸ਼ ਲੱਗੇ ਕਿ ਵਿਧਾਇਕ ਨੇ ਇਦਾਂ ਕਰਵਾ ਦਿੱਤਾ ਹੈ ਜੀ। ਹੁਣ ਜਦੋਂ ਤੁਸੀਂ ਇਸ ਤਰ੍ਹਾਂ ਕਰੋਗੇ ਤਾਂ ਐਂਟੀ ਇਨਕੰਬੈਂਸੀ ਜਿਹੜੀ ਤੁਹਾਡੇ ਨੁਕਸਾਨ ਦੀ ਇੱਕ ਬਹੁਤ ਵੱਡੀ ਵਜ੍ਹਾ ਬਣ ਰਹੀ ਹੈ, ਉਹ ਹੋਰ ਵਧੇਗੀ। ਉਹ ਮੁੰਡਾ ਸਵਾਲ ਕਰਕੇ ਚਲੋ ਕੀ ਕਰ ਲਿਆ, ਚਾਰ ਬੰਦਿਆਂ ਨੇ, ਬਰਖਲਾਫ ਬੰਦਿਆਂ ਨੇ ਉਹਨੂੰ ਸ਼ੇਅਰ ਕਰਤਾ ਹੋਏਗਾ ਵੱਧ ਤੋਂ ਵੱਧ, ਹੋਰ ਕੀ ਹੋਣਾ ਸੀ। ਪਰ ਤੁਸੀਂ ਦੂਸਰੇ ਦਿਨ ਪੁਲਿਸ ਭੇਜ ਕੇ ਐਵੇਂ ਹੋਣਾ ਕੀ ਸੀ, ਉਹਦੇ ਕੋਲੋਂ ਕਿਹੜਾ ਕੋਈ 47 ਫੜੀ ਗਈ। ਉਹਨੇ ਕਿਹਾ ਕਿ ਬਈ ਮੈਨੂੰ ਥਾਣੇ ਲੈ ਗਏ ਤੇ SHO ਨੇ ਕਿਹਾ ਕਿ ਬਈ ਤੈਨੂੰ ਕਿਸੇ ਪਾਰਟੀ ਵਾਲੇ ਨੇ ਤਾਂ ਨਹੀਂ ਭੇਜਿਆ, ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ, ਉਸ ਤੋਂ ਬਾਅਦ ਛੱਡ ਦਿੱਤਾ। ਪਰ ਤੁਸੀਂ ਇਹ ਸੋਚ ਕੇ ਦੇਖੋ ਕਿ ਬਾਅਦ ਵਾਲੀ ਜਿਹੜੀ ਉਹ ਕਾਰਵਾਈ ਹੋਈ ਆ, ਉਹਨੇ ਕਿੰਨਾ ਨੁਕਸਾਨ ਕੀਤਾ ਹੋਵੇਗਾ। ਪਹਿਲੀ ਵੀਡੀਓ ਤਾਂ ਚੱਲ ਗਈ ਸੋ ਚੱਲ ਗਈ, ਠੀਕ ਹੈ। ਤਾਂ ਇਸ ਤਰ੍ਹਾਂ ਗਲਤੀਆਂ ਜਿਹੜੀਆਂ ਹੋ ਰਹੀਆਂ ਨੇ, ਉਹ ਮੇਰੇ ਖਿਆਲ ਦੇ ਨਾਲ ਇਹਨਾਂ ਦੇ ਪਤਨ ਦਾ ਕਾਰਨ ਨਾ ਬਣ ਜਾਣ ਕਿਤੇ। ਹੁਣ ਤਾਂ ਡਰ ਇਹ ਆ, ਕਿਉਂਕਿ ਤੁਸੀਂ ਇਹ ਦੇਖੋ ਕਿ ਲੋਕ ਇੰਨਾ ਜ਼ਿਆਦਾ ਵਿਰੋਧ ਕਰ ਰਹੇ। ਮੈਂ ਹੁਣੇ ਇੱਕ ਹੋਰ ਵੀਡੀਓ ਦੇਖੀ ਹੈ, ਉਹ ਵੀ ਫਰੀਦਕੋਟ ਦੀ। ਉਹਦੇ 'ਚ ਇੱਕ ਸੱਜਣ, ਸ਼ਾਇਦ ਕੌਣੀ ਦਾ ਜ਼ਿਕਰ ਆ ਰਿਹਾ, ਸ਼ਾਇਦ ਕੌਣੀ ਦੀ ਵੀਡੀਓ ਨਾ ਹੋਵੇ, ਕੌਣੀ ਫਰੀਦਕੋਟ 'ਚ ਹੀ ਹੈ ਨਾ, ਦੋਦਾ ਕੌਣੀ।
ਹਾਂਜੀ ਹਾਂਜੀ
ਉਹਦੇ 'ਚ ਇੱਕ ਬਾਪੂ ਜੀ ਹੈ, ਉਹ karamjit anmol ਨੂੰ ਕਹਿ ਰਿਹਾ ਕਿ ਅਸੀਂ ਨਾ ਸਿਰਫ ਵੋਟਾਂ ਪਾਈਆਂ ਬਲਕਿ 8500 ਰੁਪਈਆ ਫੰਡ ਦਿੱਤਾ, ਪਾਰਟੀ ਫੰਡ, ਤੇ ਵਿਧਾਇਕ ਨੇ ਸਾਡੇ ਤੇ ਕੇਸ ਕਰਵਾ ਦਿੱਤਾ। ਹੁਣ ਵਿਧਾਇਕ ਅੱਗੋਂ ਬੋਲ ਰਿਹਾ ਸਿੱਖੋ, ਉਹ ਕਹਿ ਰਿਹਾ ਕਿ ਜੇ ਤੂੰ ਮੈਨੂੰ 8500 ਰੁਪਈਆ ਦਿੱਤਾ ਤੇ ਹੁਣ ਮੈਂ ਕਬਜ਼ਾ ਕਰਵਾ ਦਿਆਂ ਤੇਰਾ। ਤਾਂ ਮਤਲਬ ਕਿ ਇਸ ਤਰ੍ਹਾਂ ਲੋਕ ਕਹਿ ਰਹੇ ਕਿ ਸਾਡੇ ਪੈਸੇ ਰੱਖ। ਉਹ ਬਾਪੂ ਗਰਮ ਹੋ ਗਿਆ, ਕਹਿੰਦਾ ਮੇਰਾ 8500 ਰੁਪਈਆ ਦੇ ਕੇ ਜਾ। ਤੁਸੀਂ ਅੰਦਾਜ਼ਾ ਲਾ ਲਓ ਕਿ ਜਿੱਥੇ ਇਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਹਾਲੇ ਮੈਂ ਇਹ ਨਹੀਂ ਕਹੂੰਗਾ ਕਿ ਸਭ ਕੁਝ ਤੁਹਾਡੇ ਖਿਲਾਫ ਹੋ ਗਿਆ, ਇੰਨੀ ਖਿਲਾਫਤ ਜ਼ਿਆਦਾ ਹੈ, ਨਹੀਂ, ਪਰ ਇਹ ਤੁਹਾਨੂੰ ਮੈਸੇਜ, ਤੁਹਾਨੂੰ ਸੰਦੇਸ਼ ਸਪਸ਼ਟ ਨੇ ਕਿ ਤੁਹਾਡੀ ਐਂਟੀ ਇਨਕੰਬੈਂਸੀ ਹੀ ਨਹੀਂ, ਤੁਹਾਡੇ ਪ੍ਰਤੀ ਲੋਕਾਂ ਦਾ ਰੋਹ ਹੈ, ਕਿਉਂਕਿ ਤੁਸੀਂ ਉਮੀਦਾਂ ਬਹੁਤ ਵੱਡੀਆਂ ਜਗਾਈਆਂ ਸੀਗੀਆਂ। ਤਾਂ ਜੇ ਹੁਣ ਤੁਸੀਂ ਸਪਰੈਸ ਕਰਕੇ ਇਦਾਂ ਡਰਾ ਲਓਗੇ, ਇਹ ਸੋਚਦੇ ਹੋ ਤੁਸੀਂ ਕਿ ਹਾਂ ਬਈ ਉਹਨੂੰ ਪੁੱਛਗਿੱਛ ਵਾਸਤੇ ਸੱਦ ਲਿਆ ਨੌਜਵਾਨ ਨੂੰ, ਕਿਸੇ ਨੂੰ ਪਰਚੇ 'ਚ ਫਸਾਤਾ, ਉਹ ਸਗੋਂ ਜ਼ਿਆਦਾ ਹੋਏਗਾ ਤੁਹਾਡੇ ਖਿਲਾਫ। ਪਰ ਇਹ ਤੁਰੇ ਹੋਏ ਨੇ, ਇਸ ਰਸਤੇ ਤੇ ਤੁਰੇ ਹੋਏ। ਇਹਨਾਂ ਨੂੰ ਮੂੰਹ ਪਿਆ ਸੀਗਾ, ਪੇਜ ਪੂਜ ਬੰਦ ਕਰਾਏ ਸਨ ਇਹਨਾਂ ਨੇ, ਕਿਸ ਤਰ੍ਹਾਂ ਸ਼ਾਇਦ ਗੱਲ ਬਣ ਜਾਏਗੀ। ਪਰ ਵੋਟਰ ਜਦੋਂ ਆਪਦੀ ਆਈ ਤੇ ਆਉਂਦਾ ਨਾ, ਵੋਟਰ ਨਹੀਂ ਫਿਰ ਦੇਖਦਾ ਅੱਗਾ ਪਿੱਛੇ।
ਜੀ ਜੀ ਜੀ। ਮਨਜੀਤ ਸਿੰਘ ਮੌੜਾ ਇਹ ਕਹਿੰਦੇ ਪਏ ਜੀ, ਪੰਜਾਬੀਆਂ ਨੂੰ ਪਿਆਰ ਨਾਲ ਭਾਵੇਂ ਇਹਨਾਂ ਦੀ ਜਾਨ ਲੈ ਲਓ, ਜ਼ਬਰ ਨਹੀਂ ਇਹ ਕਬੂਲਦੇ ਜੀ। ਕਹਿੰਦੇ ਕਿ ਬਾਈ ਗੱਲ ਬਿਲਕੁਲ ਠੀਕ ਹੈ ਜੀ, ਜ਼ਬਰ ਨਾਲ ਨਹੀਂ ਦਬਾਇਆ ਜਾ ਸਕਦਾ ਜੀ।
ਉਹੀ ਚੀਜ਼ ਹੈ ਨਾ ਕਿ ਪਿਆਰ ਦੇ ਨਾਲ ਤੇ ਇਹਨਾਂ ਨੇ ਸਭ ਕੁਝ ਹਾਸਲ ਕੀਤਾ ਹੈ ਨਾ, ਪੰਜਾਬੀ ਤੋਂ ਪਿਆਰ ਦੇ ਨਾਲ ਸਭ ਕੁਝ ਮਿਲਿਆ ਹੈ ਮਾਨ ਸਾਹਿਬ ਨੂੰ, ਕਿੱਡਾ ਰੁਤਬਾ ਮਰਾਤਬਾ, ਕਿੱਡਾ ਵੱਡਾ ਮੈਂਡੇਟ, ਇਹ ਸਭ ਕੁਝ ਮਿਲਿਆ ਹੈ।
ਜੀ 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 ਰੁਪਿੰਦਰਦੀਪ ਸਿੰਘ ਜੀ ਨੇ ਇੱਧਰਲੇ ਪਾਸੇ ਧੰਨਵਾਦ ਸੀ ਕੰਟਰੀਬਿਊਟ ਕੀਤਾ। ਨਾਲ ਹੀ ਕਹਿੰਦੇ ਜੀ ਸਤਿ ਸ਼੍ਰੀ ਅਕਾਲ, ਲੱਖਾ ਸਿਧਾਣਾ ਦੀ ਟੀਮ ਇਹਨਾਂ ਦੇ ਪਿੰਡ ਦੇ ਵਿੱਚ ਨਹੀਂ ਆਈ, ਬਠਿੰਡਾ ਹਲਕੇ ਦੇ ਕੋਈ ਪਿੰਡ ਹੈ ਇਹਨਾਂ ਦਾ ਜੀ। ਤਾਂ ਉਹਨਾਂ ਦੀ ਟੀਮ ਬਾਈ ਲੱਖਾ ਸਿਧਾਣਾ ਦਾ ਪੇਜ ਪਿਆ, ਉੱਥੋਂ ਤੁਸੀਂ ਨੰਬਰ ਲੈ ਸਕਦੇ ਹੋ ਕਿ ਉੱਥੋਂ ਤੁਹਾਨੂੰ ਨੰਬਰ ਮਿਲ ਜੂਗਾ ਜਾਂ ਕਿਤੇ ਨਾ ਕਿਤੇ ਹੋਰ ਮੇਰੇ ਖਿਆਲ ਨਾਲ ਨੰਬਰ ਮਿਲ ਜੂਗਾ। ਤਾਂ ਸਾਡੇ ਕੋਲੇ ਫਿਲਹਾਲ ਕੋਈ ਨੰਬਰ ਵਗੈਰਾ ਹੈ ਨਹੀਂ
ਵੈਸੇ ਉਹਨਾਂ ਜੇ ਤੁਸੀਂ ਕਰ ਰਹੇ ਹੋ ਤਾਂ ਉਹਨਾਂ ਦੀ ਟੀਮ ਨੇ ਸੁਣ ਹੀ ਲੈਣਾ, ਉਹ ਤੁਹਾਨੂੰ ਲੱਭ ਲੈਣਗੇ ਮੇਰੇ ਖਿਆਲ ਦੇ ਨਾਲ, ਜੇ ਤੁਸੀਂ ਪਿੰਡ ਦਾ ਨਾਮ ਲਿਆ
ਜੀ। ਜੀ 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 ਇਹ ਪਿੰਡ ਕੋਈ, ਹਾਂ, ਬਖਸ਼ੀ ਵਾਲਾ ਕਹਿੰਦੇ ਪਏ ਆ, ਹਰਿਆਣਾ ਬਾਰਡਰ ਦੇ ਉੱਪਰ ਲਾਗੇ ਪਿੰਡ ਆ ਕੋਈ ਕਹਿੰਦੇ ਕਿ ਬਾਈ।
ਜੀ।
ਚਲੋ ਧੰਨਵਾਦ ਤੁਹਾਡਾ ਜੀ। ਤਾਂ ਇਹਦੇ ਨਾਲ ਹੀ ਸਾਡੇ ਮਾਨਸਾ ਵੀ ਐਵੇਂ ਰੌਲਾ ਪਾਇਆ ਪਿਆ ਹੋ ਜੀ, ਸਵੇਰੇ 9:30 ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ ਜੀ। ਸ਼ਮਿੰਦਰ ਸਿੰਘ ਤੱਗੜ ਕਹਿੰਦੇ ਪਏ ਆ ਜੀ, ਕਹਿੰਦੇ
ਨਹੀਂ, ਤੁਹਾਡੇ ਮਾਨਸੇ ਦੀ ਤਾਂ ਅਸੀਂ ਗੱਲ ਕੀਤੀ ਹੈ ਕਿ ਬਾਜ਼ਾਰ ਬੰਦ ਕਰਵਾਉਣ ਦਾ ਹੀ ਚੱਕਰ ਸੀਗਾ ਨਾ।
ਜੀ। ਆ ਮਲੂਕ ਜੀ ਕਮੈਂਟ ਕਰਦੇ ਪਏ, ਕਹਿੰਦੇ ਮੈਚ ਗਿੱਦੜਬਾਹੇ ਗਏ ਸੀਗੇ। ਮੈਂ ਕਿਹਾ ਵੀ ਲੰਬੀ ਛੱਡ ਕੇ ਤੁਸੀਂ ਗਿੱਦੜਬਾਹੇ ਕੀ ਕੀ ਕਰਨ ਚਲੇ ਗਏ? ਉਹ ਕਹਿੰਦੇ ਕਿ ਮਾਨ ਸਾਹਿਬ ਉੱਥੇ ਅਸੀਂ ਉੱਥੇ ਵੀ ਕੰਮ ਹੀ ਸੀਗਾ ਬਾਜ਼ਾਰ ਬਜ਼ੂਰ।
ਹਾਂ, ਉਹੀ ਚੀਜ਼ ਹੈ ਨਾ ਕਿ ਤੁਸੀਂ ਜ਼ਿਆਦਾਤਰ ਹੁਣ ਮਾਮਲਿਆਂ ਦੇ ਵਿੱਚ ਬਿਲਕੁਲ ਉਖੜ ਰਹੇ ਹੋ। ਪਹਿਲੀ ਗੱਲ ਇਹ ਹੈ ਕਿ ਤੁਸੀਂ ਜਿਹੜਾ ਮਾਨ ਸਾਹਿਬ ਦਾ ਚੁਣਾਵੀ ਪ੍ਰਚਾਰ ਦੇਖੋਗੇ ਤੁਸੀਂ, ਉਹ ਬਿਲਕੁਲ ਸ਼ਹਿਰੀ ਬੇਸਡ ਹੋ ਗਿਆ। ਉਹ ਪਿੰਡਾਂ 'ਚ ਜਾਂਦੇ ਨਹੀਂ, ਕਿਉਂਕਿ ਉਹ ਪਿੰਡਾਂ 'ਚ ਰਹਿਣ ਵਾਲੇ, ਉਹਨਾਂ ਨੂੰ ਪਤਾ ਹੈ ਕਿ ਪਿੰਡਾਂ ਦਾ ਵਿਰੋਧ ਮੈਨੂੰ ਬਹੁਤ ਝੱਲਣਾ ਔਖਾ ਹੋ ਜਾਏਗਾ, ਮੈਂ ਬਿਲਕੁਲ ਐਕਸਪੋਜ਼ ਹੋ ਜਾਵਾਂਗਾ। ਤਾਂ ਤੁਸੀਂ ਦੇਖਿਆ ਹੋਣਾ ਕੋਸ਼ਿਸ਼ ਇਹੀ ਕਰ ਰਹੇ ਆ ਕਿ ਇੱਕ ਸੁਰੱਖਿਅਤ ਜ਼ੋਨ ਜਿਵੇਂ ਆਪਾਂ ਕਹਿ ਲਈਏ ਨਾ, ਹੁੰਦਾ ਨਾ ਕੰਫਰਟ ਜ਼ੋਨ ਜਿਸ ਨੂੰ ਆਪਾਂ ਬੋਲਦੇ ਆ, ਕਿ ਉੱਥੇ ਉੱਥੇ ਹੀ ਸਭ ਕੁਝ ਕਰ ਲਿਆ ਜਾਵੇ, ਉੱਥੇ ਹੀ ਹਲਕੇ ਦੇ ਸਾਰੇ ਬੰਦੇ ਬੁਲਾ ਲਓ, ਆਪਣੇ ਵਲੰਟੀਅਰ ਬੁਲਾ ਲਓ, ਜੋ ਵੀ ਰਣਨੀਤੀ ਉਲੀਕਣੀ ਉਹ ਕਿਤੇ ਬੈਠ ਕੇ ਉਲੀਕ ਲਵਾਂਗੇ। ਤਾਂ ਮਤਲਬ ਕਿ ਆਪਣਾ ਗੱਡੀਆਂ ਦਾ ਕਾਫਲਾ ਜਿਹੜਾ ਉਹ, ਜਾਂ ਉਹ ਜਿਵੇਂ ਇੱਕ ਬੜਾ ਉਹਨਾਂ ਦਾ ਪਿਆਰਾ ਤੁਹਾਨੂੰ ਪਤਾ ਢੰਗ ਹੈ ਕਿ ਬਸ ਉਹ ਤੀਰ ਤੂਰ ਜਿਹਾ ਦਿਖਾ ਦਿੰਦੇ ਨੇ, ਹੱਥ ਜੋੜ ਦਿੰਦੇ ਨੇ ਤੇ ਦੋ ਚਾਰ ਉਹ ਅਕਾਲੀਆਂ ਨੂੰ ਜਾਂ ਇੱਧਰ ਉੱਧਰ ਭੰਡ ਕੇ ਸੁਣਾ ਦਿੰਦੇ ਨੇ ਬਸ। ਤਾਂ ਉਹ ਉਧਰ ਨੂੰ ਤਾਂ ਜਾ ਹੀ ਨਹੀਂ ਰਹੇ।
ਜੀ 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 ਲਾਲਾ ਜੀ ਕਹਿੰਦੇ ਪਏ ਆ, ਨਾਭੇ 29 ਨੂੰ ਰੋਡ ਸ਼ੋਅ ਆ ਜੀ। ਨਾਭੇ ਵੀ ਫਿਰ ਬੰਦ ਹੀ ਹੋਊ ਬਾਈ, ਨਾਭੇ ਕੀ ਵੱਖਰਾ ਹੋਣਾ ਫਿਰ, ਉੱਥੇ ਵੀ ਇਦਾਂ ਨਾ ਕੋਈ ਚੱਲਣਾ
ਨਹੀਂ, ਉਹੀ ਚੀਜ਼ ਹੈ ਨਾ ਕਿ ਬਾਜ਼ਾਰ ਜਦੋਂ ਤੁਸੀਂ ਬੰਦ ਕਰਵਾਓਗੇ, ਬਾਜ਼ਾਰ ਦੇ ਵਿੱਚ ਜੇ ਇਹ ਗੱਲ ਜਿਹੜੀ ਹੈ ਉਹ ਜਾਂਦੀ ਹੈ ਕਿ ਨਹੀਂ ਯਾਰ ਸਾਡੇ ਕੰਮਕਾਰ ਪ੍ਰਭਾਵਿਤ ਹੋ ਰਹੇ ਆ, ਤਾਂ ਕਦੇ ਵੀ ਮੇਰੇ ਖਿਆਲ ਦੇ ਨਾਲ ਉਹ ਤੁਹਾਡੇ ਪੱਖ 'ਚ ਨਹੀਂ ਹੋ ਰਿਹਾ ਮਾਹੌਲ, ਇਹ ਤਾਂ ਮੰਨਣਾ ਪਊਗਾ।
ਜੀ। ਜੀ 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 ਜੀ।